ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੇ ਕਿਹਾ ਕਿ ਮੈਂ ਮਰਨ ਵਰਤ ਰੱਖਣਾ ਕੇਂਦਰ ਦੇ ਖਿਲਾਫ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਔਰ ਪ੍ਰੈਸ ਕਾਨਫਰੰਸ ਕਰਕੇ ਸਰਵਣ ਸਿੰਘ ਬੰਦੇ ਨੇ ਵੀ ਕਿਹਾ ਕਿ 6 ਤਰੀਕ ਤੋਂ ਬਾਅਦ ਅਸੀਂ ਦਿੱਲੀ ਨੂੰ ਵੀ ਪਹੁੰਚ ਕਰਾਂਗੇ ਜਥੇ ਜਾਣਗੇ ਅਰੇ ਪਹਿਲੀ ਗੱਲ ਤਾਂ ਇਹ ਆ ਕਿ ਪੰਜਾਬ 'ਚ ਜਿਹੜਾ ਕਿਸਾਨ ਤੇ ਜ਼ੁਲਮ ਹੋਇਆ ਉਸ ਦੇ ਲਈ ਤਾਂ ਹੱਲ ਕਰੋ ਉਸ ਦੇ ਲਈ ਤਾਂ ਬੋਲੋ ਉਹ ਕਿਉਂ ਨਹੀਂ ਬੋਲਦੇ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਕਿਸਾਨ ਜਿਹੜਾ ਪੰਜਾਬ ਦੇ ਅੰਦਰ 5-5 700 ਰੁਪਏ ਦੇ ਕੱਟ ਲੱਗੇ ਆ ਪਰ ਕਵਾਂਟਲ ਤੇ ਉਹਦੇ ਲਈ ਜ਼ਿੰਮੇਦਾਰ ਕੌਣ ਆ ਉਹਦੇ ਨੇ ਕਿਉਂ ਨਹੀਂ ਆਵਾਜ਼ ਉਠਾਉਂਦੇ ਪੰਜਾਬ ਦੇ ਕਿਸਾਨਾਂ ਦਾ ਕੋਈ ਬਾਲੀਵਾਰਸ ਨਹੀਂ ਹੈ ਤੁਸੀਂ ਦਿੱਲੀ ਨੂੰ ਤੁਰ ਪੈਨੇ ਹੋ ਇਹ ਕੋਈ ਅਲੱਗ ਤੋਂ ਮਿਸ਼ਨ ਆ ਆਪਣਾ ਦਿੱਲੀ ਦੀ ਤਾਂ ਮੈਂ ਤੁਹਾਡੇ ਨਾਲ ਵਾਦਾ ਕਰਦਾ ਕਿ ਮੀਟਿੰਗਾਂ ਕਰਨਾ ਇਹ ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਕਰਾਂਗੇ ਪਹਿਲਾਂ ਆ ਜਿਹੜੀ ਕਿਸਾਨ ਦੀ ਹਜ਼ਾਰਾਂ ਕਰੋੜ ਦੀ ਲੁੱਟ ਕੀਤੀ ਹੈ ਕੋਟਾ 300 ਕਰੋੜ ਰੁਪਇਆ ਮੋਦੀ ਜੀ ਨੇ ਭਾਰਤ ਸਰਕਾਰ ਨੇ ਦਿੱਤਾ ਐ ਐਮ ਐਸ ਪੀ ਦੀ ਖਰੀਦ ਲਈ ਤੁਸੀਂ ਉਹ ਪੂਰਾ ਪੈਸਾ ਹੀ ਨਹੀਂ ਖਰਚਿਆ ਔਰ ਉਸ ਤੋਂ ਬਾਅਦ ਜੇ ਲੱਗੇ ਉਹ ਕਰਨ ਤਾਂ ਕਿਸਾਨ ਤੇ ਪ੍ਰੈਸ਼ਰ ਬਣਾ ਕੇ ਖਰੀਦ ਇਮੀਜিয়েਟ ਨਾ ਕਰਕੇ 15-15 ਦਿਨ ਕਿਸਾਨ ਮੰਡੀਆਂ ਚ ਰੁੱਲਦਾ ਰਿਹਾ ਜਿਸਵਿੰਦਰ ਸਿੰਘ ਨਾਮ ਦੇ ਕਿਸਾਨ ਨੇ ਸੁਸਾਇਡ ਕਰ ਲਿਆ ਨizampur ਪਵਾਨੀਗੜ ਕੋਲ ਔਰ ਉਹਦੇ ਤੇ ਕਿਸੇ ਨੂੰ ਕੋਈ ਦਰਦ ਨਹੀਂ ਆਇਆ ਦਰਸ ਨਹੀਂ ਆਇਆ ਔਰ ਬਾਕੀ ਕਿਸਾਨਾਂ ਦੀ ਵੀ ਐਸੀ ਹਾਲਤ ਆ ਜਿਨ੍ਹਾਂ ਨੂੰ 5-5 700-700 ਦੀ ਲੁੱਟ ਹੋਈ ਐ ਇਹ ਮੇਰਾ ਇਹ ਮੇਰਾ ਸਿੱਧਾ ਰੋਪਾ ਇਹਦੇ ਚ ਕੁਝ ਇਸ ਤਰ੍ਹਾਂ ਦੇ ਕਿਸਾਨਾਂ ਕੋ ਔਰ ਸਰਕਾਰ politician ਔਰ ਵਪਾਰੀ ਤੇ ਸਰਕਾਰੀ ਅਧਿਕਾਰੀਆਂ ਨੇ ਮਿਲ ਕੇ ਇਹ ਲੁੱਟ ਕੀਤੀ ਹੈ ਪਹਿਲਾਂ ਤਾਂ ਉਹਦੀ ਜਾਂਚ CBI ਤੋਂ ਕਰਵਾਈ ਜਾਵੇ ਇਹ ਪੰਜਾਬ ਸਰਕਾਰ ਰਿਕਮੈਂਡ ਕਰੇ ਕਿ ਜੇਲ੍ਹ ਜਾਣਗੇ ਬਹੁਤ ਬੰਦੇ ਔਰ ਦੂਜਾ ਜਿੱਥੇ ਹਰਿਆਣਾ ਚ 30% ਖਰੀਦ ਹੁੰਦੀ ਹੈ ਪੰਜਾਬ ਚ 60% ਹੁੰਦੀ ਹੈ MSP ਦੇ 10% ਕੁਐਸਚਨ UP ਹੁੰਦੀ ਹੈ ਹਰਿਆਣਾ ਚ 1500 ਸੈਲਰ ਨੇ ਪੰਜਾਬ ਚ 5500 ਸੈਲਰ ਨੇ ਹਰਿਆਣਾ ਦੇ ਨਾਲ ਤਾਂ ਸੈਲਰਾਂ ਨੂੰ ਕੋਈ ਤਕਲੀਫ ਹੋਈ ਆ ਨਾ ਹਰਿਆਣਾ ਚ ਖਰੀਦ ਦੀ ਕੋਈ ਦਿੱਕਤ ਹੋਈ ਆ ਨਾ ਉੱਥੇ ਕੱਟ ਲੱਗੇ ਆ ਸਮੂਥ ਹੋ ਗਿਆ ਸਾਰਾ ਕੁਝ ਔਰ ਪੈਸਾ ਪੰਜਾਬ ਨੂੰ 2 ਦਿਨ ਪਹਿਲਾਂ ਦਿੱਤਾ ਸੀ ਉਹਨਾਂ ਨੂੰ 2 ਦਿਨ ਬਾਅਦ ਚ ਟ੍ਰਾਂਸਫਰ ਕੀਤਾ ਸੀ ਭਾਰਤ ਸਰਕਾਰ ਨੇ ਤੇ ਪੰਜਾਬ ਚ ਕਿਉਂ ਨਹੀਂ ਖਰੀਦ ਛੀ ਕੋਈ ਪੰਜਾਬ ਚ ਕਿਉਂ ਇਹ ਸਾਰੀ ਪ੍ਰੋਬਲਮ ਆਈ ਇਹਦੇ ਲਈ ਜ਼ਿੰਮੇਵਾਰ ਕੌਣ ਤੇ ਕਿਉਂ ਨਹੀਂ ਪੰਜਾਬ ਸਰਕਾਰ ਦੇ ਖਿਲਾਫ ਬੋਲਦੇ ਕਿਉਂ ਨਹੀਂ ਪੰਜਾਬ ਸਰਕਾਰ ਦੇ ਖਿਲਾਫ ਮਰਨ ਵਰਤ ਰੱਖਦੇ ਉਹਨਾਂ ਕਿਸਾਨਾਂ ਦੇ ਹੱਕ ਜਿਨ੍ਹਾਂ ਦੀ ਲੁੱਟ ਹੋਈ ਔਰ ਜੋ ਆਤਮ ਹੱਤਿਆ ਕਰਨ ਨੂੰ ਤਿਆਰ ਬੈਠੇ ਆ ਇਹਦੇ ਸਾਰੇ ਦੇ ਦੋਸ਼ੀ ਇਹ ਜਿਹੜਾ ਕਿਸਾਨ ਅੰਦੋਲਨ ਨੂੰ ਚਲਾਉਣਾ ਤਾਂ ਸਿਆਸਤ ਤੋਂ ਪ੍ਰੇਰਿਤ ਹੋ ਕੇ ਨਾ ਚਲਾਓ ਤੁਸੀਂ ਕਿਸਾਨ ਅੰਦੋਲਨ ਨੂੰ ਕਿਸਾਨ ਹਿੱਤਾਂ ਤੋਂ ਪ੍ਰੇਰਿਤ ਹੋ ਕੇ ਚਲਾਓ ਇਹ ਮੇਰੀ ਪ੍ਰਾਰਥਨਾ ਔਰ ਮੈਂ ਡੱਲੇਵਾਲ ਸਾਹਿਬ ਨੂੰ ਕਹਿਣਾ ਜੇ ਇਸ ਤੇ ਬਹਿਸ ਕਰਨੀ ਹੈ ਉਹ ਤਾਂ ਬਹਿਸ ਵੀ ਕਰਾਂਗੇ ਇਹ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਤੁਸੀਂ ਜਿਹੜਾ ਇਸ ਤੋਂ ਬਚ ਨਹੀਂ ਸਕਦੇ ਜੇ ਕੋਤਾਹੀ ਕਰੋਗੇ ਔਰ ਬਾਕੀ ਦਿੱਲੀ ਦਾ ਦਿੱਲੀ ਦੇ ਖਿਲਾਫ ਵੀ ਅੰਦੋਲਨ ਚਲਾਓ ਜੇ ਕੋਈ ਗੱਲ ਆ ਅਸੀਂ ਨਹੀਂ ਰੋਕਦੇ ਜਿਹੜਾ ਤੁਸੀਂ ਬੀਜੇਪੀ ਨੂੰ ਤੁਕਾਉਣ ਲੱਗ ਜੰਨੇ ਹੋ ਭਰੋ ਕਰਾਂਗੇ ਇਹ ਕਰਾਂਗੇ ਤੁਸੀਂ ਜੋ ਕਰਨਾ ਉਹ ਕਰੋ ਬੀਜੇਪੀ ਚ ਹਰਿਆਣਾ ਚ ਕਿਸਾਨ ਨੇ ਵੋਟ ਪਾਈ ਆ ਤਾਂ ਅਸੀਂ ਜਿੱਤੇ ਆ ਪੰਜਾਬ ਚ ਵੀ ਮੈਂ ਅੱਜ ਤੁਹਾਨੂੰ ਕਹਿੰਦਾ ਤੁਸੀਂ ਰੋਕ ਨਹੀਂ ਸਕਦੇ ਕਿਸਾਨ ਸਾਨੂੰ ਵੋਟ ਕਰੂਗਾ ਕਿਉਂਕਿ ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ ਇਸ ਲਈ ਇਹੋ ਜਿਹੀਆਂ ਗੱਲਾਂ ਨਾ ਕਰੋ ਅਸੀਂ ਅਸੀਂ ਵੀ ਕਿਸਾਨ ਦੇ ਨਾਲ ਖੜੇ ਆਂ ਪੰਜਾਬ ਬੀਜੇਪੀ ਵੀ ਕਿਸਾਨ ਦੇ ਨਾਲ ਖੜੀ ਹੈ ਜਿੱਥੇ ਵੀ ਕਿਤੇ ਉਹਨੂੰ ਕੋਈ ਦਿੱਕਤ ਆਉਂਦੀ ਹੈ ਪਰ ਪੰਜਾਬ ਵਾਲਾ ਮਸਲਾ ਜਿਹੜਾ ਪੰਜਾਬ ਸਰਕਾਰ ਵਾਲਾ ਇਸ ਦੀ ਜਾਂਚ ਰეკਮੈਂਡ ਕਰਵਾਉ ਸੀਬੀਆਈ ਤੋਂ ਔਰ ਇਹਦੇ ਤੇ ਵੀ ਬੋਲੋ ਕਿਉਂ ਨਹੀਂ ਬੋਲ ਰਹੇ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਨਾਲ ਕੋਈ ਮਿਲਜੁਲ ਹੋ ਗਿਆ ਇਹ ਠੀਕ ਨਹੀਂ ਹੈ ਮੈਂ ਸਮਝਦਾ ਇਹ ਬੀਜੇਪੀ ਨੂੰ ਇਸ ਤਰ੍ਹਾਂ ਬਦਨਾਮ ਕਰਨ ਦੀ ਸਾਜ਼ਿਸ਼ ਨਾ ਰਚੋ ਕਿਸਾਨ ਹਿੱਤਾਂ ਦੇ ਲਈ ਗੱਲ ਕਰੋ ਜ਼ਰੂਰ ਔਰ ਅਸੀਂ ਉਹਦੇ ਤੁਹਾਡੇ ਨਾਲ